ਗਲੇ ਤੱਕ ਪਾਣੀ 'ਚ ਡੁੱਬੇ ਮਾਂ ਪਿਓ, ਲੇਕਿਨ ਆਪਣੇ ਬੱਚੇ ਦੀ ਜਾਨ ਬਚਾਉਣ ਦੇ ਲਈ ਉਸ ਨੂੰ ਹੱਥਾਂ ਤੇ ਚੁੱਕੀ ਤੁਰੇ ਜਾ ਰਹੇ ਨੇ। ਕੌਣ ਕਹਿ ਦੂਗਾ ਕਿ ਇਹ 21ਵੀਂ ਸਦੀ ਹੈ, ਜਿੱਥੇ ਅਸੀਂ ਆਧੁਨਿਕੀਕਰਨ ਦੀ ਗੱਲ ਕਰਦੇ ਹਾਂ, ਲੇਕਿਨ ਜਦ ਲੋਕਾਂ ਦੀ ਜਾਨ ਤੇ ਬਣ ਆਉਂਦੀ ਹੈ ਤਾਂ ਉਹ ਇਸੇ ਤਰ੍ਹਾਂ ਫਸ ਜਾਂਦੇ ਨੇ ਤੇ ਬਸ ਪ੍ਰਸ਼ਾਸਨ ਦਾ ਮੂੰਹ ਤੱਕਦੇ ਰਹਿੰਦੇ ਨੇ ਕਿ ਆ ਕੇ ਸਾਡੀ ਕੋਈ ਮਦਦ ਹੀ ਕਰ ਦੇਵੇ। Pryagraj ਦੀ ਬਾੜ ਦੇ ਵਿੱਚ ਇਹ ਬੱਚੇ ਲਈ ਮਾਂ-ਬਾਪ ਦਾ ਪਿਆਰ ਮਿਸਾਲ ਬਣ ਗਿਆ ਹੈ। ਭਾਵੁਕ ਵੀਡੀਓ ਦੇਖ ਕੇ ਤੁਸੀਂ ਸਮਝ ਪਾਓਗੇ ਕਿ ਕਿਸ ਤਰ੍ਹਾਂ ਨਵਜਾਤ ਬੱਚੇ ਨੂੰ ਹੜ੍ਹ ਦੇ ਵਿੱਚੋਂ ਕੱਢਣ ਦੇ ਲਈ ਮਾਂ-ਬਾਪ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਗਾ ਕੇ ਤੁਰੇ ਜਾ ਰਹੇ ਨੇ। ਬੱਚੇ ਨੂੰ ਹੱਥਾਂ ਤੇ ਚੱਕ ਕੇ, ਉੱਚਾ ਚੱਕ ਕੇ ਪੂਰੇ ਗਲ ਤੱਕ ਡੁੱਬੇ ਪਾਣੀ ਦੇ ਵਿੱਚ ਤੁਰਦੇ ਜਾ ਰਹੇ ਨੇ ਤੇ ਬਸ ਉਮੀਦ ਆਹੀ ਹੈ ਕਿ ਇੱਥੋਂ ਪਾਰ ਲੰਘ ਜਾਈਏ। Pryagraj ਦੇ ਵਿੱਚ ਵੀ ਪਾਣੀ ਦਾ ਸਤਰ ਲਗਾਤਾਰ ਵੱਧਦਾ ਜਾ ਰਿਹਾ ਹੈ। ਇਸ ਤਸਵੀਰ ਦੇ ਵਿੱਚ ਤੁਸੀਂ ਵੇਖ ਪਾਓਗੇ ਕਿ ਇਸ ਵੀਡੀਓ ਦੇ ਵਿੱਚ ਮਾਂ-ਬਾਪ ਦਾ ਦਰਦ ਛੁਪਿਆ ਹੋਇਆ ਹੈ। ਵੀਡੀਓ ਦੇ ਵਿੱਚ ਇੱਕ ਮਹਿਲਾ ਤੇ ਪੁਰਸ਼ ਨਵਜਾਤ ਬੱਚੇ ਨੂੰ ਬਚਾਉਣ ਦੇ ਲਈ ਆਪਣੀ ਜਾਨ ਦੀ ਬਾਜ਼ੀ ਲਗਾ ਰਹੇ ਨੇ। ਦੋਨਾਂ ਦੇ ਗਲ ਤੱਕ ਪਾਣੀ ਆ ਚੁੱਕਾ ਹੈ, ਲੇਕਿਨ ਆਪਣੇ ਨਿੱਕੇ ਜਿਹੇ ਬੱਚੇ ਨੂੰ ਹੱਥਾਂ ਵਿੱਚ ਉੱਤੇ ਚੱਕ ਕੇ ਬਸ ਇਸ ਬਾੜ ਚੋਂ ਕੱਢਣ ਦੇ ਵਿੱਚ ਤੇ ਉਸ ਨੂੰ ਮਹਿਫੂਜ਼ ਕਰਨ ਦੇ ਵਿੱਚ ਜੱਦੋ-ਜਹਿਦ ਕਰ ਰਹੇ ਨੇ। ਵਾਹ ਰੇ ਪ੍ਰਸ਼ਾਸਨ, ਦੇਖੋ ਇਹ ਹੈ ਤੁਹਾਡਾ ਹਾਲ। ਗਲੇ ਤੱਕ ਪਾਣੀ 'ਚ ਡੁੱਬੇ ਮਾਂ ਪਿਓ, ਲੇਕਿਨ ਆਪਣੇ ਬੱਚੇ ਦੀ ਜਾਨ ਬਚਾਉਣ ਦੇ ਲਈ ਉਸ ਨੂੰ ਹੱਥਾਂ ਤੇ ਚੁੱਕੀ ਤੁਰੇ ਜਾ ਰਹੇ ਨੇ। ਕੌਣ ਕਹਿ ਦੂਗਾ ਕਿ ਇਹ 21ਵੀਂ ਸਦੀ ਹੈ, ਜਿੱਥੇ ਅਸੀਂ ਆਧੁਨਿਕੀਕਰਨ ਦੀ ਗੱਲ ਕਰਦੇ ਹਾਂ, ਲੇਕਿਨ ਜਦ ਲੋਕਾਂ ਦੀ ਜਾਨ ਤੇ ਬਣ ਆਉਂਦੀ ਹੈ ਤਾਂ ਉਹ ਇਸੇ ਤਰ੍ਹਾਂ ਫਸ ਜਾਂਦੇ ਨੇ ਤੇ ਬਸ ਪ੍ਰਸ਼ਾਸਨ ਦਾ ਮੂੰਹ ਤੱਕਦੇ ਰਹਿੰਦੇ ਨੇ ਕਿ ਆ ਕੇ ਸਾਡੀ ਕੋਈ ਮਦਦ ਹੀ ਕਰ ਦੇਵੇ। Pryagraj ਦੀ ਬਾੜ ਦੇ ਵਿੱਚ ਇਹ ਬੱਚੇ ਲਈ ਮਾਂ-ਬਾਪ ਦਾ ਪਿਆਰ ਮਿਸਾਲ ਬਣ ਗਿਆ ਹੈ। ਭਾਵੁਕ ਵੀਡੀਓ ਦੇਖ ਕੇ ਤੁਸੀਂ ਸਮਝ ਪਾਓਗੇ ਕਿ ਕਿਸ ਤਰ੍ਹਾਂ ਨਵਜਾਤ ਬੱਚੇ ਨੂੰ ਹੜ੍ਹ ਦੇ ਵਿੱਚੋਂ ਕੱਢਣ ਦੇ ਲਈ ਮਾਂ-ਬਾਪ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਗਾ ਕੇ ਤੁਰੇ ਜਾ ਰਹੇ ਨੇ। ਬੱਚੇ ਨੂੰ ਹੱਥਾਂ ਤੇ ਚੱਕ ਕੇ, ਉੱਚਾ ਚੱਕ ਕੇ ਪੂਰੇ ਗਲ ਤੱਕ ਡੁੱਬੇ ਪਾਣੀ ਦੇ ਵਿੱਚ ਤੁਰਦੇ ਜਾ ਰਹੇ ਨੇ ਤੇ ਬਸ ਉਮੀਦ ਆਹੀ ਹੈ ਕਿ ਇੱਥੋਂ ਪਾਰ ਲੰਘ ਜਾਈਏ। Pryagraj ਦੇ ਵਿੱਚ ਵੀ ਪਾਣੀ ਦਾ ਸਤਰ ਲਗਾਤਾਰ ਵੱਧਦਾ ਜਾ ਰਿਹਾ ਹੈ। ਇਸ ਤਸਵੀਰ ਦੇ ਵਿੱਚ ਤੁਸੀਂ ਵੇਖ ਪਾਓਗੇ ਕਿ ਇਸ ਵੀਡੀਓ ਦੇ ਵਿੱਚ ਮਾਂ-ਬਾਪ ਦਾ ਦਰਦ ਛੁਪਿਆ ਹੋਇਆ ਹੈ। ਵੀਡੀਓ ਦੇ ਵਿੱਚ ਇੱਕ ਮਹਿਲਾ ਤੇ ਪੁਰਸ਼ ਨਵਜਾਤ ਬੱਚੇ ਨੂੰ ਬਚਾਉਣ ਦੇ ਲਈ ਆਪਣੀ ਜਾਨ ਦੀ ਬਾਜ਼ੀ ਲਗਾ ਰਹੇ ਨੇ। ਦੋਨਾਂ ਦੇ ਗਲ ਤੱਕ ਪਾਣੀ ਆ ਚੁੱਕਾ ਹੈ, ਲੇਕਿਨ ਆਪਣੇ ਨਿੱਕੇ ਜਿਹੇ ਬੱਚੇ ਨੂੰ ਹੱਥਾਂ ਵਿੱਚ ਉੱਤੇ ਚੱਕ ਕੇ ਬਸ ਇਸ ਬਾੜ ਚੋਂ ਕੱਢਣ ਦੇ ਵਿੱਚ ਤੇ ਉਸ ਨੂੰ ਮਹਿਫੂਜ਼ ਕਰਨ ਦੇ ਵਿੱਚ ਜੱਦੋ-ਜਹਿਦ ਕਰ ਰਹੇ ਨੇ। ਵਾਹ ਰੇ ਪ੍ਰਸ਼ਾਸਨ, ਦੇਖੋ ਇਹ ਹੈ ਤੁਹਾਡਾ ਹਾਲ।